ਪਾਕਿਸਤਾਨੀਆਂ ਨੂੰ ਆਪਣੇ ਬੰਕਰ ਛੱਡ ਕੇ ਭੱਜਣਾ ਪਿਆ। ਪਾਕਿਸਤਾਨੀ ਆਰਮੀ ਨੇ ਆਪਣੇ ਹੀ ਫੌਜੀਆਂ ਨੂੰ ਪਛਾਣਨ ਤੋਂ ਕੀਤਾ ਇਨਕਾਰ। ਤੇ ਦੋਸਤੋ, ਅੱਜ ਛੱਬੀ ਜੁਲਾਈ ਹੈ ਔਰ ਤੁਹਾਨੂੰ ਪਤਾ ਹੈ ਕਿ ਅੱਜ ਦੇ ਦਿਨ ਭਾਰਤ ਨੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਜਿਸ ਜੰਗ ਦੀ ਸ਼ੁਰੂਆਤ ਪਾਕਿਸਤਾਨ ਨੇ ਕੀਤੀ ਸੀ, ਉਸ ਦੇ ਉੱਪਰ ਭਾਰਤ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਔਰ ਇਸ ਨੂੰ ਕਾਰਗਿਲ ਫਤਿਹ ਦਿਵਸ ਦੇ ਤੌਰ ਤੇ ਵੀ ਇਸ ਸਮੇਂ ਸੈਲੀਬ੍ਰੇਟ ਕੀਤਾ ਜਾਂਦਾ ਹੈ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਦੋਸਤੋ, ਛੱਬੀ ਜੁਲਾਈ ਦਾ ਦਿਨ ਜਦੋਂ ਆਉਂਦਾ ਹੈ ਤਾਂ ਸੱਚਮੁੱਚ ਸਾਡੀਆਂ ਅੱਖਾਂ ਦੇ ਸਾਹਮਣੇ ਉਹ ਪੂਰੇ ਦਾ ਪੂਰਾ ਕਾਰਗਿਲ ਦੀ ਜਿਹੜੀ ਜੰਗ ਸੀ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ। ਅਸਲ ਵਿੱਚ ਦੋਸਤੀ ਦਾ ਪੈਗਾਮ ਲੈ ਕੇ ਉਸ ਵੇਲੇ ਦੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪੇਈ ਸਾਹਿਬ ਔਰ ਉਹਨਾਂ ਦੇ ਨਾਲ ਬਹੁਤ ਹੀ ਸੀਨੀਅਰ ਦਿੱਗਜ ਐਕਟਰ ਵੀ ਪਾਕਿਸਤਾਨ ਦੀ ਧਰਤੀ ਤੇ ਗਏ ਸਨ। ਸਿਰਫ ਇਸ ਕਰਕੇ ਕਿ ਦੋਸਤੀ, ਗੁਆਂਢੀ ਦੇਸ਼ ਦੇ ਨਾਲ ਸਾਡੀ ਦੋਸਤੀ ਹੋਣੀ ਚਾਹੀਦੀ ਹੈ, ਸ਼ਾਂਤੀ ਲਈ ਸਾਨੂੰ ਕੋਈ ਨਾ ਕੋਈ ਪਹਿਲ ਕਰਨੀ ਚਾਹੀਦੀ ਹੈ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਭਾਰਤ ਦੇ ਬਹੁਤ ਸਾਰੇ ਜਿਹੜੇ ਕਲਾਕਾਰ ਨੇ, ਪ੍ਰਧਾਨ ਮੰਤਰੀ, ਹੋਰ ਬਹੁਤ ਸਾਰੇ ਮੰਤਰੀ, ਉਹ ਪਾਕਿਸਤਾਨ ਗਏ ਸੀ ਬੱਸ ਦੇ ਵਿੱਚ। ਔਰ ਉਸ ਤੋਂ ਬਾਅਦ ਦੋਸਤੋ ਕਿਸ ਤਰ੍ਹਾਂ ਪਾਕਿਸਤਾਨ ਨੇ ਮਤਲਬ ਧੋਖਾ ਕੀਤਾ ਹੈ, ਫਰੇਬ ਕੀਤਾ ਹੈ। ਉਧਰ ਸ਼ਾਂਤੀ ਦੀ ਗੱਲ ਚੱਲ ਰਹੀ ਹੈ, ਦੋਸਤੀ ਦੀ ਗੱਲ ਚੱਲ ਰਹੀ ਹੈ ਔਰ ਦੂਜੇ ਪਾਸੇ ਉਸ ਦੋਸਤੀ ਦੇ ਇਵਜ਼ ਦੇ ਵਿੱਚ ਕੀ ਦਿੱਤਾ ਜਾ ਰਿਹਾ? ਕਾਰਗਿਲ ਦਿੱਤਾ ਜਾ ਰਿਹਾ। ਕਾਰਗਿਲ ਦੇ ਉੱਪਰ ਇੰਨੀ ਜ਼ਿਆਦਾ ਬਰਫ਼ ਠੰਡ ਪੈਂਦੀ ਸੀਗੀ, ਜਦੋਂ ਸਾਡੇ ਭਾਰਤ ਦੇ ਫੌਜੀ ਵਾਪਸ ਆ ਜਾਂਦੇ ਆ ਠੰਡ ਦੇ ਦੌਰਾਨ, ਤਾਂ ਪਾਕਿਸਤਾਨੀਆਂ ਨੇ ਸੋਚਿਆ, ਉੱਥੇ ਦੀ ਸੈਨਾ ਨੇ ਸੋਚਿਆ ਔਰ ਦੋਸਤੋ ਬਕਾਇਦਾ ਤੌਰ ਤੇ ਭਾਰਤ ਦੇ ਬੰਕਰਾਂ ਦੇ ਉੱਪਰ ਜਾ ਕੇ ਉਹਨਾਂ ਨੇ ਕਬਜ਼ਾ ਕਰ ਲਿਆ। ਕਿਸੇ ਨਾ ਕਿਸੇ ਤਰ੍ਹਾਂ ਲੇਹ ਲਦਾਖ ਵਾਲਾ ਜਿਹੜਾ ਲਿੰਕ ਰੋਡ ਹੈ ਉਸ ਨੂੰ ਡਿਸਟਰੋਏ ਕਰਨਾ ਚਾਹੁੰਦੇ ਸੀ, ਉਸ ਨੂੰ ਖਤਮ ਕਰਨਾ ਚਾਹੁੰਦੇ ਸੀ। ਹੋਇਆ ਕੀ? ਹੋਇਆ ਕੀ? ਹੋਇਆ ਇੰਜ ਕਿ ਪਾਕਿਸਤਾਨ ਨੇ ਜਦੋਂ ਜਦੋਂ ਵੀ ਕੁਛ ਨਾ ਕੁਛ ਭਾਰਤ ਦੇ ਨਾਲ ਪੰਗਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਸ ਨੂੰ ਹਮੇਸ਼ਾ ਆਪਣੇ ਮੂੰਹ ਦੀ ਖਾਣੀ ਪਈ ਹੈ। ਬੇਸ਼ੱਕ ਤੁਸੀਂ ਬਾਹਠ ਦੀ ਦੇਖ ਲਓ, ਇਕਹੱਤਰ ਦੀ ਜੰਗ ਦੇਖ ਲਓ ਔਰ ਉੱਨੀ ਸੌ ਨੜਿੰਨਵੇਂ ਦਾ ਕਾਰਗਿਲ ਯੁੱਧ ਦੇਖ ਲਓ। ਪਾਕਿਸਤਾਨੀਆਂ ਨੇ ਉਸ ਮੁਕਾਬਲੇ ਦੇ ਵਿੱਚ ਪਾਕਿਸਤਾਨੀਆਂ ਨੇ ਹਿੰਮਤ ਦਿਖਾਈ ਸੀਗੀ ਕਿ ਸ਼ਾਇਦ ਅਸੀਂ ਲੋਕ ਇਸ ਵਾਰ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋਵਾਂਗੇ। ਲੇਕਿਨ ਦੋਸਤੋ, ਭਾਰਤੀ ਫੌਜ ਨੇ ਜਿਸ ਤਰ੍ਹਾਂ ਉਹਨਾਂ ਨੂੰ ਖਤਮ ਕੀਤਾ ਹੈ ਔਰ ਭਾਰਤੀ ਸੈਨਾ ਉਹਨਾਂ ਦੀਆਂ ਬਕਾਇਦਾ ਤੌਰ ਤੇ ਲਾਸ਼ਾਂ ਨੂੰ ਬਾਕਸ ਦੇ ਵਿੱਚ ਪਾ ਕੇ ਉੱਪਰ ਪਾਕਿਸਤਾਨ ਦਾ ਫਲੈਗ ਰੱਖ ਕੇ ਉਹਨਾਂ ਨੂੰ ਕਹਿੰਦੇ ਸੀ ਕਿ ਆਪਣੀਆਂ ਪਛਾਣੋ ਲਾਸ਼ਾਂ ਔਰ ਤੁਸੀਂ ਲੈ ਜਾਓ। ਔਰ ਦੇਖੋ ਪਾਕਿਸਤਾਨੀਆਂ ਨੇ ਕਿਸ ਤਰ੍ਹਾਂ ਆਪਣੀ ਸੈਨਾ ਦੇ ਨਾਲ ਕੀਤਾ ਹੈ।
ਕਿਸ ਤਰ੍ਹਾਂ ਉਹਨਾਂ ਦੇ ਨਾਲ ਧੋਖਾ ਕੀਤਾ ਹੈ, ਉਹਨਾਂ ਨੇ ਆਪਣੀ ਹੀ ਸੈਨਾ ਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ ਹੈ। ਪਾਕਿਸਤਾਨੀਆਂ ਨੇ ਆਪਣੀ ਸੈਨਾ ਦੇ ਜੋ ਲੋਕ ਮਰ ਗਏ ਸੀ ਇਸ ਲੜਾਈ ਦੇ ਦੌਰਾਨ, ਉਹਨਾਂ ਦੀਆਂ ਲਾਸ਼ਾਂ ਤੱਕ ਨਹੀਂ ਪਛਾਣੀਆਂ। ਔਰ ਪਰਵੇਜ਼ ਮੁਸ਼ਰਫ ਪਰਵੇਜ਼ ਮੁਸ਼ਰਫ ਤੇ ਨਾਲ ਦੇ ਦੋ ਤਿੰਨ ਹੋਰ ਸਾਥੀ ਜਿਨ੍ਹਾਂ ਦੀ ਇਹ ਪਲੈਨਿੰਗ ਸੀਗੀ। ਔਰ ਉਸ ਤੋਂ ਬਾਅਦ ਦੋਸਤੋ, ਕਿਸ ਤਰ੍ਹਾਂ ਭਾਰਤੀਆਂ ਨੇ ਫਿਰ ਪਾਕਿਸਤਾਨੀ ਫੌਜ ਨੂੰ ਕੁੱਟ-ਕੁੱਟ ਕੇ, ਫਿਰ ਕਿਸ ਤਰ੍ਹਾਂ ਭਾਰਤੀ ਫੌਜ ਨੇ ਪਾਕਿਸਤਾਨੀ ਫੌਜ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ ਹੈ, ਬੰਕਰਾਂ ਦੇ ਬੰਕਰ ਖਤਮ ਕਰ ਦਿੱਤੇ। ਔਰ ਅੱਜ ਅਸੀਂ ਬੜੇ ਫਕਰ ਦੇ ਨਾਲ ਅੱਜ ਅਸੀਂ ਬੜੇ ਫਕਰ ਦੇ ਨਾਲ ਕਾਰਗਲ ਫਤਿਹ ਦਿਵਸ ਮਨਾ ਰਹੇ ਹਾਂ। ਔਰ ऐ मेरे वतन के लोगों, जरा आंख में भर लो पानी, जो शहीद हुए हैं उनकी जरा याद करो कुर्बानी। ਸੋ ਦੋਸਤੋ, ਅੰਤ ਵਿੱਚ ਇਹੀ ਕਹਾਂਗਾ ਕਿ ਕਾਰਗਲ ਦਾ ਯੁੱਧ ਜਿਹੜਾ ਹੈ ਉਹ ਭਾਰਤੀ ਫੌਜ ਨੇ ਜਿੱਤਿਆ। ਹਾਲਾਂਕਿ ਇਸ ਯੁੱਧ ਦੇ ਦੌਰਾਨ ਬਹੁਤ ਸਾਰੇ ਭਾਰਤੀ ਵੀਰ ਉਹਨਾਂ ਨੇ ਸ਼ਹਾਦਤਾਂ ਵੀ ਪ੍ਰਾਪਤ ਕੀਤੀਆਂ ਹੈ। POSU-NAMA ਹਮੇਸ਼ਾ ਉਹਨਾਂ ਨੂੰ ਸੈਲੂਟ ਕਰਦਾ ਹੈ ਔਰ ਇਸੇ ਕਰਕੇ ਕਹਿੰਦੇ ਹੈ ਕਿ शहीदों की चिताओं पर लगेंगे हर बरस मेले, वतन पे मिटने वालों का बाकी ये निशान होगा। ਸਤਿ ਸ੍ਰੀ ਅਕਾਲ।